ਅਸੀਂ ਸਰਵਣ ਕੀਤਾ ਸੀ ਵੀ ਭਗਤ ਰਵਿਦਾਸ ਜੀ ਜਦੋਂ ਰਾਣੇ ਦੇ ਮਹਿਲਾਂ 'ਚ ਪਹੁੰਚੇ ਨੇ ਤੇ ਪੰਡਤਾਂ ਨੇ ਘ੍ਰਿਣਾ ਕੀਤੀ, ਨਫ਼ਰਤ ਕੀਤੀ ਵੀ ਸਾਡੇ ਨਾਲ ਇੱਕ ਸ਼ੂਦਰ, ਇੱਕ ਨੀਵੀਂ ਜਾਤ ਦਾ ਨਹੀਂ ਬਹਿ ਸਕਦਾ। ਅੱਜ ਭਗਤ ਜੀ ਨੇ ਠਾਕੁਰ ਨਦੀ ਵਿੱਚ ਰੋੜੇ, ਇਸ ਵਿਸ਼ੇ ਤੇ ਵਿਚਾਰ ਕਰਨੀ। ਚਿਤੌੜ ਦੇ ਰਾਣਾ ਚੰਦਰਹਾਸ ਨੂੰ ਤਾਰਦੇ ਹੋਏ ਭਗਤ ਰਵਿਦਾਸ ਜੀ ਦੇਸ਼ ਦਾ ਰਟਨ ਕਰਦੇ ਤੇ ਤੀਰਥਾਂ ਦਾ ਇਸ਼ਨਾਨ ਕਰਦੇ ਹੋਏ ਕਾਂਚੀ ਨਗਰੀ ਵਿੱਚ ਆ ਗਏ। ਕਾਂਚੀ 'ਚ ਇੱਕ ਹਿੰਦੂ ਰਾਜਾ ਨਾਗਰਮਲ ਵੀ ਸੀ। ਉਹ ਮੁਗਲ ਸਰਕਾਰ ਦੇ ਅਧੀਨ ਰਹਿੰਦਾ ਤੇ ਆਪਣਾ ਰਾਜ ਕਰਦਾ ਸੀ। ਤੀਰਥਾਂ ਤੇ ਧਰਮਾਂ ਦੇ ਬਹੁਤੇ ਮੁਕੱਦਮੇ ਉਸੇ ਕੋਲ ਜਾਂਦੇ ਹਨ। ਜਦੋਂ ਰਵਿਦਾਸ ਜੀ ਵਾਪਸ ਕਾਂਸ਼ੀ ਆਏ ਤਾਂ ਆਪ ਦਾ ਜਸ ਦੂਣ ਸਵਾਇਆ ਹੋਣ ਲੱਗਾ, ਹੋਰ ਵਧਿਆ। ਰਾਜੇ ਨਾਗਰਮਲ ਨੇ ਇੱਕ ਵੱਡਾ ਯੱਗ ਕੀਤਾ। ਉਸ ਯੱਗ ਵਿੱਚ ਭਗਤ ਰਵਿਦਾਸ ਜੀ ਨੂੰ ਵੀ ਸੱਦਿਆ ਗਿਆ। ਜਦੋਂ ਆਪ ਆਏ ਤਾਂ ਆਪ ਦੇ ਨਾਲ ਸ਼ਰਧਾਲੂ ਤੇ ਸੇਵਕ ਵੀ ਸਨ। ਜਦੋਂ ਉਹ ਯੱਗ ਵਿੱਚ ਸ਼ਾਮਲ ਹੋਣ ਲੱਗੇ ਤਾਂ ਬ੍ਰਾਹਮਣਾਂ ਨੇ ਰੌਲਾ ਪਾ ਦਿੱਤਾ ਕਿ ਸ਼ੂਦਰ ਬ੍ਰਾਹਮਣਾਂ ਵਿੱਚ ਨਹੀਂ ਬੈਠਣ ਦੇਣੇ ਚਾਹੀਦੇ, ਇਸ ਤਰ੍ਹਾਂ ਅਸਾਂ ਦਾ ਅਪਮਾਨ ਹੁੰਦਾ, ਧਰਮ ਭ੍ਰਿਸ਼ਟ ਹੋਏਗਾ। ਰਵਿਦਾਸ ਭਾਵੇਂ ਭਗਤੀ ਕਰਦਾ ਫਿਰ ਵੀ ਜਨਮ ਕਰਕੇ ਤਾਂ ਸ਼ੂਦਰ ਹੈ। ਇਹ ਸੁਣ ਕੇ ਨਾਗਰਮਲ ਕੁਝ ਸੋਚੀਂ ਪਿਆ। ਉਹ ਨਾ ਤਾਂ ਬ੍ਰਾਹਮਣਾਂ ਨੂੰ ਨਾਰਾਜ਼ ਕਰ ਸਕਦਾ ਸੀ, ਨਾ ਭਗਤ ਰਵਿਦਾਸ ਜੀ ਨੂੰ ਆਖ ਸਕਦੇ ਸਨ ਕਿ ਉਹ ਯੱਗ ਵਿੱਚੋਂ ਸ਼ਾਮਲ ਨਾ ਹੋਣ। ਉਹਨਾਂ ਦੇ ਪੂਜਣ ਤੇ ਲੋਕਾਂ ਨੇ ਮੱਥੇ ਟੇਕਣੇ ਸ਼ੁਰੂ ਕੀਤੇ, ਮਾਇਆ ਦੇ ਢੇਰ ਲੱਗ ਗਏ। ਬ੍ਰਾਹਮਣਾਂ ਵੱਲ ਕਿਸੇ ਤੱਕਿਆ ਨਾ, ਸਾਰੇ ਹੀ ਨਿਰਾਸ਼ ਹੋ ਗਏ। ਬ੍ਰਾਹਮਣਾਂ ਨੇ ਰਾਜਾ ਨਾਗਰਮਲ ਕੋਲ ਜਾ ਕੇ ਫਰਿਆਦ ਕੀਤੀ। ਉਹਨਾਂ ਨੇ ਰਾਜੇ ਨੂੰ ਕ੍ਰੋਧ ਨਾਲ ਆਖਿਆ, ਬਹੁਤ ਗੁੱਸੇ ਨਾਲ ਆਖਿਆ, ਹੇ ਰਾਜਨ, ਤੁਸਾਂ ਪੁਰਾਣੇ ਸ਼ਾਸਤਰਾਂ, ਸਿਮਰਤੀਆਂ, ਬ੍ਰਾਹਮਣਾਂ ਤੇ ਗ੍ਰੰਥਾਂ ਦਾ ਅਪਮਾਨ ਕੀਤਾ, ਨਿਰਾਦਰ ਕੀਤਾ। ਸ਼ੂਦਰ ਦਾ ਕੀ ਕੰਮ ਸ਼ੂਦਰ ਦਾ? ਕਲਯੁਗ ਆ ਗਿਆ, ਅਸੀਂ ਪ੍ਰਸ਼ਾਦ ਨਹੀਂ ਛਕਾਂਗੇ, ਅਸੀਂ ਜਾਂਦੇ ਹਾਂ। ਫਿਰ ਅਸਲ ਵਿੱਚ ਬ੍ਰਾਹਮਣ ਲਾਲਚੀ ਸਨ, ਯੱਗ ਛੱਡ ਕੇ ਜਾਣਾ ਵੀ ਨਹੀਂ ਸਨ ਚਾਹੁੰਦੇ ਤੇ ਰੌਬ ਵੀ ਪਾਈ ਜਾਂਦੇ ਸਨ। ਨਾਗਰਮਲ ਨੇ ਧੀਰਜ ਤੇ ਗੰਭੀਰਤਾ ਨਾਲ ਆਖਿਆ, ਹੇ ਪੰਡਤ ਜਨੋ, ਇਸ ਗੱਲ ਦਾ ਕਈ ਵਾਰ ਫੈਸਲਾ ਹੋ ਚੁੱਕਿਆ ਹੈ ਕਿ ਭਗਤ ਰਵਿਦਾਸ ਜੀ ਇੱਕ ਬ੍ਰਹਮ ਸਰੂਪ ਆਤਮਾ ਹਨ। ਜ਼ਾਤ ਪਾਤ ਦਾ ਭਰਮ ਨਾ ਕਰੋ। ਜੇ ਕੋਈ ਭਜਨ ਕਰਦਾ ਹੈ ਸੋ ਪਵਿੱਤਰ ਤੇ ਉੱਚ ਕੁਲ ਹੋ ਜਾਂਦਾ ਹੈ। ਕਰਮ ਪ੍ਰਧਾਨ ਹੈ, ਜ਼ਾਤ ਪ੍ਰਧਾਨ ਨਹੀਂ ਹੈ।
ਆਓ ਭਗਤ ਜੀ ਕੋਲ ਚੱਲ ਕੇ ਹੀ ਫੈਸਲਾ ਕਰ ਲੈਂਦੇ ਹਾਂ। ਇਹ ਆਖ ਕੇ ਰਾਜਾ ਬ੍ਰਾਹਮਣਾਂ ਨੂੰ ਨਾਲ ਲੈ ਕੇ ਭਗਤ ਰਵਿਦਾਸ ਜੀ ਕੋਲ ਚਲੇ ਗਏ। ਅੰਤਰਜਾਮੀ ਭਗਤ ਜੀ ਜੋ ਘਟ ਘਟ ਕੀ ਜਾਣਨਹਾਰ ਸਨ, ਉਹਨਾਂ ਨੇ ਰਾਜੇ ਦੇ ਮਨ ਦੀ ਭਾਵਨਾ ਜਾਣ ਲਈ ਆਖਿਆ, ਰਾਜਨ ਹੁਕਮ ਕਰੋ, ਕਿਵੇਂ ਆਏ ਹੋ? ਨਾਗਰਮਲ ਨੇ ਆਖਿਆ, ਮਹਾਰਾਜ ਬ੍ਰਾਹਮਣ ਸ਼ੰਕਾ ਕਰਦੇ ਨੇ, ਇਹਨਾਂ ਦੀ ਸ਼ੰਕਾ ਨਿਵਰਤ ਕਰੋ। ਰਵਿਦਾਸ ਜੀ, ਬ੍ਰਾਹਮਣ ਕਿਸ ਗੱਲ ਦੀ ਸ਼ੰਕਾ ਕਰਦੇ ਨੇ, ਇਹਨਾਂ ਨੂੰ ਅਸੀਂ ਕੀ ਆਖਦੇ ਹਾਂ ਭਲਾ ਦੱਸ ਸਕਦੇ ਹਨ? ਨਾਗਰਮਲ ਕਹਿੰਦਾ, ਇੱਕ ਦਿਨ ਦੀ ਇੱਕ ਇਹਨਾਂ ਦੀ ਸ਼ੰਕਾ ਹੈ ਕਿ ਆਪ ਜਨਮ ਕਰਕੇ ਸ਼ੂਦਰ ਹੋ, ਇਸ ਵਾਸਤੇ ਪੁਰਾਣੇ ਸ਼ਾਸਤਰਾਂ ਅਨੁਸਾਰ ਆਪ ਦਾ ਯੱਗ ਵਿੱਚ ਸ਼ਾਮਲ ਹੋਣਾ ਠੀਕ ਨਹੀਂ ਹੈ, ਆਪ ਅਲੱਗ ਬੈਠੋ। ਰਵਿਦਾਸ ਜੀ, ਦੂਸਰੀ ਸ਼ੰਕਾ ਕਿਆ ਹੈ? ਨਾਗਰਮਲ ਕਹਿੰਦਾ, ਦੂਸਰੀ ਸ਼ੰਕਾ ਕਿ ਆਪ ਇੱਕ ਪਾਸੇ ਤਾਂ ਇੱਕ ਈਸ਼ਵਰ ਦੀ ਉਪਾਸਨਾ ਕਰਦੇ ਹੋ, ਦੱਸਦੇ ਹੋ ਤੇ ਦੇਵੀ ਦੇਵਤੇ ਠਾਕੁਰ ਜੰਜੂ ਆਦਿਕ ਨੂੰ ਝੂਠਾ ਆਖਦੇ ਹੋ, ਦੂਸਰੇ ਪਾਸੇ ਸਾਰੀਆਂ ਮਰਿਆਦਾ ਕਰਦੇ ਵੀ ਹੋ, ਤੁਸੀਂ ਪੂਜਦੇ ਵੀ ਹੋ, ਤੁਸਾਂ ਨੇ ਜੰਜੂ ਪਾਏ ਹੋਏ ਹਨ, ਇਹ ਬ੍ਰਾਹਮਣਾਂ ਵਾਲੀ ਠੱਗੀ ਹੈ, ਐਸੇ ਸ਼ੰਕੇ ਹਨ, ਇਹਨਾਂ ਦਾ ਜਵਾਬ ਦੇਣਾ ਉਚਿਤ ਹੈ। ਰਵਿਦਾਸ ਜੀ ਸੁਣ ਕੇ ਮੁਸਕਰਾ ਪਏ। ਉਹਨਾਂ ਨੇ ਫਰਮਾਇਆ, ਅਸਾਂ ਨੂੰ ਸਮਝ ਨਹੀਂ ਪੈਂਦੀ ਬ੍ਰਾਹਮਣ ਲੋਕ ਕਿਸ ਗੱਲ ਦੀ ਈਰਖਾ ਕਰਦੇ ਨੇ। ਪਰਮਾਤਮਾ ਸਭ ਦਾ ਕਰਤਾ ਹੈ, ਇਸ ਲਈ ਉਸ ਦੀ ਪੂਜਾ ਕਰਦੇ ਹਾਂ, ਜਸ ਕਰਦੇ ਹਾਂ। ਸ਼ੰਖ ਸਾਗਰਾਂ ਵਿੱਚੋਂ ਮਿਲਿਆ ਵਿਸ਼ਨੂੰ ਨੂੰ ਅਰਪਿਆ ਚੰਦਨ ਠੰਡੀ ਵਸਤੂ ਹੈ ਜੋ ਮੱਥੇ ਲਾਇਆ ਜਾਂਦਾ ਹੈ ਤਾਂ ਸ਼ੀਤਲਤਾ ਕਰਕੇ, ਤੇ ਜੰਜੂ ਅਸਾਂ ਧਾਗੇ ਦਾ ਨਹੀਂ ਪਾਇਆ, ਇਹ ਭੁਲੇਖਾ ਹੈ। ਜੰਜੂ ਤਾਂ ਜੱਤ ਤੇ ਧਰਮ ਦਾ ਹੈ, ਨੇਕੀ ਤੇ ਸੇਵਾ ਦੀ ਨਿਸ਼ਾਨੀ ਹੈ, ਬ੍ਰਾਹਮਣਾਂ ਦੀ ਮਾਲਕੀ ਨਹੀਂ, ਨਾ ਜਾਇਦਾਦ ਹੈ। ਇਹ ਇੱਕ ਘਮੰਡ ਹੈ, ਸਿਰਫ ਰਾਜ ਭਾਗ ਇਹਨਾਂ ਦੇ ਅਧੀਨ ਰਿਹਾ ਹੈ। ਇਹਨਾਂ ਨੇ ਮਰਜ਼ੀ ਨਾਲ ਕਿਸੇ ਨੂੰ ਉੱਚਾ ਕਿਸੇ ਨੂੰ ਨੀਚਾ ਕਰਾਰ ਦੇ ਦਿੱਤਾ। ਭਲਾ ਸੋਚੋ ਰਾਜਨ, ਜੇ ਅਸੀਂ ਕਾਂਸ਼ੀ ਵਿੱਚ ਨਾ ਜਨਮ ਲੈਂਦੇ, ਕਿਤੇ ਬਾਹਰੋਂ ਆਉਂਦੇ ਤਾਂ ਕੀ ਪਤਾ ਲੱਗਣਾ ਸੀ ਅਸੀਂ ਕੌਣ ਆ? ਕੋਈ ਦੱਸ ਸਕਦਾ ਸੀ? ਪੰਜ ਤੱਤ ਦਾ ਸਰੀਰ ਕਿਸੇ ਦਾ ਸੋਲਾਂ, ਕਿਸੇ ਦਾ ਗੋਰਾ, ਜ਼ਾਤ ਨਾਲ ਸਰੀਰ ਕੋਈ ਸੰਬੰਧ ਨਹੀਂ। ਖੱਤਰੀ ਤੇ ਬ੍ਰਾਹਮਣ ਵੀ ਕਾਲੇ ਨੇ, ਉਹ ਕਰਮ ਵੀ ਸ਼ੂਦਰਾਂ ਨਾਲੋਂ ਵੱਧ ਕਰਦੇ ਹਨ। ਪਰਮਾਤਮਾ ਜਿਸ ਬਾਲਕ ਨੂੰ ਜਨਮ ਦਿੰਦਾ ਨਾ, ਉਸ ਦੇ ਮੱਥੇ ਉੱਤੇ ਜ਼ਾਤ ਗੋਤ ਨਹੀਂ ਲਿਖਦਾ ਵੀ ਤੇਰੀ ਫਲਾਣੀ ਜਾਤ ਤੇ ਤੇਰੀ ਫਲਾਣੀ ਗੋਤ ਤੇ ਤੂੰ ਇਹਨਾਂ ਘਰ ਜੰਮੇਗਾ, ਆਹ ਤੇਰਾ ਨਗਰ ਏ, ਸ਼ਹਿਰ ਦਾ ਨਾਮ ਹੈ। ਤਾਂ ਜਾਂ ਤਾਂ ਪੰਡਤ ਇਸ ਪ੍ਰਥਾਏ ਕੋਈ ਸਬੂਤ ਦੇਣ ਵੀ ਅਸੀਂ ਉੱਚੇ ਹਾਂ, ਅਸੀਂ ਵੱਡੇ ਹਾਂ।